ਬਿਭਾਸ ਪ੍ਰਭਾਤੀ ਬਾਣੀ Bhagat Kabir ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਰਨ ਜੀਵਨ ਕੀ ਸੰਕਾ ਨਾਸੀ, ਆਪਨ ਰੰਗ ਸਹਿਜ ਪ੍ਰਗਾਸੀ।
ਜਦੋਂ ਨਾਮ ਦਾ ਆਤਮ ਰੰਗ ਦਾ ਸਹਿਜ, ਆਤਮ ਰੰਗ ਨਾਲ ਸਹਿਜ ਪ੍ਰਕਾਸ਼ ਹੋ ਗਿਆ। ਆਤਮ ਰੰਗ ਸਹਿਜ ਪ੍ਰਕਾਸ਼ੀ, ਪ੍ਰਕਾਸ਼ੀ ਹੈ ਪ੍ਰਕਾਸ਼,
ਪ੍ਰਗਾਸੀ ਗੱਗੇ ਨਾਲ।
ਹਾਂ ਪ੍ਰਕਾਸ਼ੀ,
ਮਰਨ ਜੀਵਨ ਕੀ ਸੰਕਾ ਨਾਸੀ, ਆਪਨ ਰੰਗ ਸਹਿਜ ਪ੍ਰਗਾਸੀ।
ਹਾਂ ਸਹਿਜ ਪ੍ਰਗਾਸੀ,
ਪ੍ਰਗਟੀ ਜੋਤ ਮਿਟਿਆ ਅੰਧਿਆਰਾ,
ਪ੍ਰਗਾਸ ਸਹਿਜ ਪ੍ਰਗਾਸ, ਆਤਮ ਰੰਗ
ਆਪਨ ਆਪਨ ਰੰਗ।
ਆਪ ਆਹੋ ਆਪਣਾ ਰੰਗ ਆਤਮ ਰੰਗ। ਜਦੋਂ ਆਤਮਾ ਦਾ ਰੰਗ ਕਿਹਾ ਜਾ ਹੁੰਦਾ ਹੈ, ਇਹ ਦੇਖਿਆ ਸਹਿਜ ਵੀ ਹੋ ਗਿਆ, ਚਾਨਣ ਵੀ ਹੋ ਗਿਆ, ਅੰਦਰ ਭਰਮ ਦਾ ਨਾਸ ਹੋ ਗਿਆ। ਆਤਮ ਰੰਗ, ਰੰਗ ਆਤਮਾ ਦਾ ਕਿਹਾ ਜਾ, ਪਤਾ ਕਹਿੰਦਾ ਰੰਗ ਨਾ ਰੂਪ ਰੰਗ ਹੈ ਆਤਮ ਰੰਗ, ਸਹਿਜ ਟਿਕਾਓ, ਪ੍ਰਗਾਸ ਚਾਨਣ, ਤਿੰਨਾਂ ਗੱਲਾਂ ਇਕੱਠੀਆਂ ਨੇ। ਆਤਮ ਰੰਗ ਸਹਿਜ ਪ੍ਰਗਾਸੀ, ਬੁੱਧੀ ਪ੍ਰਗਾਸੀ ਲਫ਼ਜ਼ ਵਰਤਿਆ, ਬੁੱਧੀ ਹੈ ਤਾਂ ਇਸਤਰੀ ਹੈ, ਇਸਤਰੀ ਹੈ, ਜਪਣਾ ਪੁਰਖੇ ਹੈ, Gurmat ਹੈ, ਬੁੱਧ ਬੋਲਦੀ ਹੈ, ਬੁੱਧ ਦੇ ਵਿੱਚ ਪ੍ਰਕਾਸ਼ ਹੋਇਆ ਹੈ, ਸਹਿਜ ਪ੍ਰਗਾਸੀ। ਟਿਕੀ ਹੋਈ ਹੈ ਬੁੱਧ ਵੀ, ਮਨ ਵੀ ਟਿਕਿਆ ਹੋਇਆ, ਚਿੰਤਾ ਨਹੀਂ ਹੈ ਬੁੱਧ ਵਿੱਚ, ਯਾਨੀ ਲਾਲਟਨ ਭੜਕਦੀ ਨਹੀਂ ਹੈ। ਜੇ ਭੜਕਦੀ ਨਹੀਂ ਚਾਨਣ ਟਿਕਿਆ, ਜਾਂ ਲਾਲਟਨ ਭੜਕਦੀ ਹੋਵੇ ਚਾਨਣ ਨਹੀਂ ਟਿਕਿਆ ਹੋਇਆ। ਕਦੇ ਹਨੇਰਾ ਕਦੇ ਚਾਨਣ ਹੁੰਦਾ ਰਹਿੰਦਾ, ਟਿਕਿਆ ਨਹੀਂ ਚਾਨਣ। ਭਟਕਣਾ ਹੈ, ਭਟਕ ਆਪਾਂ ਲਾਲਟਨ ਨੂੰ ਭਟਕਦੀ ਕਹਿੰਦੇ, ਇਹਨੂੰ ਭਟਕਣਾ ਕਹਿੰਦੇ, ਭਟਕਣਾ ਨਹੀਂ ਹੈ। ਉੱਥੇ ਵੀ ਭਟਕਣਾ ਆਇਆ, ਭਟਕਣਾ ਇੱਕੋ ਹੀ ਗੱਲ ਹੈ।
ਪ੍ਰਗਟੀ ਜੋਤ ਮਿਟਿਆ ਅੰਧਿਆਰਾ।
ਪ੍ਰਗਟੀ ਜੋਤ ਮਿਟਿਆ ਅੰਧਿਆਰਾ, ਜਾਂ ਜੋਤ ਪ੍ਰਗਟ ਹੁੰਦੀ ਹੈ, ਸਾਰਾ ਹੀ ਹਨੇਰਾ ਮਿਟ ਗਿਆ, ਹਨੇਰਾ ਕਿਸੇ ਖੂੰਜੇ ਰਿਹਾ ਹੀ ਨਹੀਂ। ਬ੍ਰਹਮ ਗਿਆਨੀ ਕਾ ਮਨ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼, ਕਿਤੇ ਖੂੰਜੇ ਕਿਤੇ ਭੋਰਾ ਹਨੇਰੇ ਦਾ ਰਿਹਾ ਹੀ ਨਹੀਂ। ਪ੍ਰਭਾਤੀ ਆ ਹੁਣ ਇਹ, ਪ੍ਰਭਾਤੀ ਕੀ ਹੈ? ਰਾਤ ਤਾਂ ਰਹੀ ਨਹੀਂ, ਸੂਰਜ ਜੋ ਨਿਕਲਿਆ ਨਹੀਂ, ਸੂਰਜ ਨਿਕਲਿਆ ਨਹੀਂ, ਰਾਤ ਰਹੀ ਨਹੀਂ, ਰਾਤ ਨਹੀਂ ਹੈ ਹੁਣ, ਸੂਰਜ ਵੀ ਨਹੀਂ ਦਿਖਾਈ ਦਿੱਤਾ, ਪਰ ਸੂਰਜ ਨਿਕਲਣ ਵਾਲਾ ਹੀ ਹੈ, ਪਿੱਛੇ ਨੂੰ ਨਹੀਂ ਮੁੜਦਾ ਹੁਣ।
ਇਹ ਅੰਮ੍ਰਿਤ ਵੇਲਾ।
ਹਾਂ, ਇਹੀ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲਾ ਇਹੀ ਹੈ, ਕਿਰਨ ਮਿਲੀ ਪਹਿਲੀ ਉਹ ਸੂਰਜ ਦੀ ਕਿਰਨ ਨਾਲ ਅੰਮ੍ਰਿਤ ਮਿਲ ਜਾਣਾ, ਦਰਸ਼ਨ ਹੋ ਜਾਣਾ।
ਇਹ ਪ੍ਰਭਾਤ ਹੈ, ਇਹਨੂੰ ਅੰਮ੍ਰਿਤ ਵੇਲਾ ਕਹਿੰਦੇ ਨੇ। ਅੰਮ੍ਰਿਤ ਵੇਲਾ ਦੋ ਵਜੇ ਨਹੀਂ ਹੁੰਦਾ, ਅੰਮ੍ਰਿਤ ਵੇਲਾ ਜਦ ਹੁੰਦਾ ਜਦ ਸੂਰਜ ਨਿਕਲਣ ਵਾਲਾ ਹੋਵੇ। ਸੂਰਜ ਦੇ ਦਰਸ਼ਨੇ ਅੰਮ੍ਰਿਤ ਦੀ ਬੂੰਦ ਪੈਣੀ ਹੈ। ਪਹਿਲੀ ਕਿਰਨ ਸੂਰਜ ਦੀ ਦੇਖ ਕੇ ਤਾਂ ਹੀ ਰੋਟੀ ਖਾਂਦੇ ਹੁੰਦੇ ਸੀ ਅੱਗੇ ਲੋਕ। ਪਹਿਲੀ ਕਿਰਨ ਅੰਮ੍ਰਿਤ ਹੈ। ਪਹਿਲਾਂ ਆਤਮਾ ਨੂੰ ਕੋਈ ਛਕਾਉਣਾ ਵੀ ਫਿਰ ਆਪ ਛਕਣਾ। ਉਹ ਬਾਹਰਲਾ ਸੂਰਜ ਮੰਨ ਲਿਆ, ਅੰਦਰਲਾ ਛੱਡਤਾ, ਬਾਹਰਲਾ ਲੈ ਲਿਆ, ਅੰਦਰਲਾ ਛੱਡਤਾ, ਸ਼ਬਦ Guru ਛੱਡਤਾ। ਹਾਂਜੀ।
ਪ੍ਰਗਟੀ ਜੋਤ ਮਿਟਿਆ ਅੰਧਿਆਰਾ, ਰਾਮ ਰਤਨ ਪਾਇਆ ਕਰਤ ਵਿਚਾਰਾ।
ਰਾਮ ਰਤਨ ਪਾਇਆ ਕਰਤ ਵਿਚਾਰ। ਵਿਚਾਰ ਜਦ ਵਿਚਾਰ Gurbani ਜਦ ਵਿਚਾਰੀ, ਕਬੀਰ ਨੇ ਵੀ ਉਹ ਗ੍ਰੰਥ ਵਿਚਾਰੇ। Gurbani ਦੀ ਵਿਚਾਰ ਚੋਂ ਰਾਮ ਰਤਨ ਪਾ ਲਿਆ। ਰਾਮ ਰਤਨ ਕੀ ਪਾ ਲਿਆ? ਤਤ ਗਿਆਨ ਪਾ ਲਿਆ, ਤਤ ਵਸਤੂ। ਜਿਹੜਾ ਇਹਦੇ ਚ ਮੱਖਣ ਸੀ Gurbani ਦਾ ਮੱਖਣ, Gurbani ਨੂੰ ਰਿੜਕ ਕੇ ਮੱਖਣ ਪ੍ਰਾਪਤ ਕਰ ਲਿਆ, ਇਹੀ ਨਾਮ ਹੈ। ਰਾਮ ਰਤਨ ਜਾਂ ਨਾਮ ਰਤਨ ਇੱਕੋ ਹੀ ਗੱਲ ਹੈ। ਰਾਮ ਰਤਨ ਨਾਮ ਦਾ ਹੀ ਨਾਮ ਨੂੰ ਕਿਹਾ ਕਿਹਾ ਹੋਇਆ।
ਜੈ ਆਨੰਦ ਦੁਖ ਦੂਰ ਪਿਆਨਾ,
ਰਾਮ ਰਤਨ, ਰਾਮ ਦਾ ਤਨ ਜਿਹਦੇ ਨਾਲ ਰੰਗਿਆ ਹੋਇਆ ਹੈ, ਉਹ ਵਸਤੂ ਪਰ ਨਾਮ ਦਾ ਰੰਗ ਚੜਿਆ। ਨਾਮ ਜਾਂ ਪ੍ਰਗਟ ਹੁੰਦਾ ਆਪਣਾ ਰੰਗ ਵੀ ਚੜਦਾ। ਗਿਆਨ ਜਿਹਨੂੰ ਆਪਣਾ ਗਿਆਨ, ਹਰੇਕ ਗਿਆਨ ਰੰਗ ਚੜਦਾ। ਗਿਆਨ ਕੋਈ ਵੀ ਹੋਵੇ ਰੰਗ ਚੜਦਾ, ਸਮਝੇ? ਆਪਣਾ ਰੰਗ ਚੜਦਾ। Kirtan ਵਾਲਿਆਂ ਨੂੰ Kirtan ਦਾ ਰੰਗ ਚੜਦਾ। ਉਹ ਉਹ ਬੈਠੇ ਬੈਠੇ ਵੀ ਕੋਈ ਨਾ ਕੋਈ ਸੁਰ ਲਾਪੀ ਜਾਂਦੇ ਨੇ ਹੌਲੀ ਹੌਲੀ, ਰੰਗ ਜਿਹਾ ਚੜਿਆ ਹੁੰਦਾ। ਉਹ ਤਬਲੇ ਵਜਾਉਣ ਵਾਲੇ ਦੀਆਂ ਉਂਗਲਾਂ ਨਹੀਂ ਦਿਖਦੀਆਂ, ਤੇ ਘਰ ਬਹਿ ਜੂ ਤਾਂ ਵੀ ਉਂਗਲਾਂ ਹਿਲਾਈ ਜਾਂਦਾ ਕਿਸੇ ਚੀਜ਼ ਤੇ ਰੱਖ ਕੇ। ਨੱਚਣ ਵਾਲੇ ਦੀ ਅੱਡੀ ਨਹੀਂ ਰਹਿੰਦੀ,
ਗਾਉਣ ਵਾਲੇ ਦੀ।
ਸਮਝੇ ਨਹੀਂ? ਗਾਉਣ ਵਾਲੇ ਦਾ ਗਲਾ ਨਹੀਂ ਰਹਿੰਦਾ। ਅੱਡਾ ਅੱਡ ਰੰਗ ਜਿਹੜਾ ਸਾਰੇ ਪ੍ਰਕਾਰ ਦੇ ਰੰਗ, ਜੋ ਵੀ ਕਲਾ ਉਹਦਾ ਆਪਣਾ ਰੰਗ ਹੈ। ਹਾਂਜੀ।
ਜੈ ਆਨੰਦ ਦੁਖ ਦੂਰ ਪਿਆਨਾ, ਮਨ ਮਾਨਕ ਲਿਵ ਤਤ ਲੁਕਾਨਾ।
ਜੈ ਆਨੰਦ, ਜਿੱਥੇ ਆਨੰਦ ਹੋਵੇ, ਜਿੱਥੇ ਮਨ ਟਿਕ ਜਵੇ, ਆਨੰਦ ਤਾਂ ਹੋਣਾ ਹੀ ਹੈ।
ਆਨੰਦ ਦੁਖ ਦੂਰ ਪਿਆਨਾ,
ਬਸ ਉਹਦਾ ਦੂਰ ਤਾਂ ਬਹੁਤ, ਦੁੱਖ ਤਾਂ ਬਹੁਤ ਦੂਰ ਚਲਾ ਜਾਂਦਾ, ਦੁੱਖ ਬਹੁਤ ਦੂਰ ਭੱਜ ਜਾਂਦੇ ਨੇ ਉੱਥੋਂ ਜਿੱਥੇ ਆਨੰਦ ਹੁੰਦਾ। ਸੰਸਾਰੀ ਦੁੱਖ ਦੁੱਖ ਰਹੇ ਨਹੀਂ ਜਾਂਦੇ। ਚਾਹੇ ਆਨੰਦ ਦੁੱਖ ਦੂਰ ਪਿਆ ਨਾ,
ਮਨ ਮਾਨਕ ਲਿਵ ਤਤ ਲੁਕਾਨਾ।
ਕਿਉਂਕਿ ਜਿਹੜਾ ਮਨ ਮਾਨਕ ਹੈ, ਉਹ ਲਿਵ ਤੱਤ ਵਿੱਚ ਲਿਵ ਲੀਨ ਹੋ ਜਾਂਦਾ, ਲੁਕ ਜਾਂਦਾ, ਲਿਵ ਲੀਨ ਹੋ ਜਾਂਦਾ, ਆਪਣੇ ਮੂਲ ਵਿੱਚ ਲਿਵ ਲੀਨ ਹੋ ਜਾਂਦਾ। ਜਦੋਂ ਮੂਲ ਮੂਲ ਵਿੱਚ ਲਿਵ ਲੀਨ ਹੋ ਜਾਂਦਾ ਤੇ ਸਰੀਰ ਨਾਲ ਜੁੜਿਆ ਹੋਇਆ ਨਹੀਂ, ਸਰੀਰ ਦੇ ਦੁੱਖ ਉਹਨੂੰ ਲੱਗਦੇ ਹੀ ਨਹੀਂ, ਸਰੀਰ ਦੇ ਦੁੱਖ ਮਹਿਸੂਸ ਨਹੀਂ ਹੁੰਦੇ। ਉਹ ਮਹਿਸੂਸ ਦੁੱਖ ਯਾਦ ਕਰਦਾ ਜਾਂ ਸਰੀਰ ਨਾਲ ਜੁੜਿਆ ਹੋਇਆ ਹੋਵੇ। ਤਿਰਕੁੰਡੀ ਛੱਡ ਕੇ ਹਿਰਦੇ ਵਿੱਚ ਲਿਵਲੀਨ ਹੋ ਜਾਂਦਾ। ਇਹ ਉਹ ਕਲਾ ਦੱਸੀ ਹੈ ਕਬੀਰ ਨੇ, ਕਲਾ ਵੀ ਨਹੀਂ ਦੱਸੀ, ਉਹ ਗੱਲ ਦੱਸੀ ਹੈ, ਭੇਦ ਦੱਸਿਆ ਵੀ ਕਿਉਂ ਤੱਤੀ ਤਵੀ ਦੇ ਉੱਤੇ ਦੁੱਖ ਮਹਿਸੂਸ ਨਹੀਂ ਹੋਇਆ। ਜਿਹੜੇ ਲੋਕ ਕਹਿੰਦੇ ਨੇ ਵੀ ਤੱਤੀ ਤਵੀ ਤੇ ਦੁੱਖ ਕਿਉਂ ਨਹੀਂ ਮਹਿਸੂਸ ਹੋਇਆ, ਉਹਦਾ ਜਵਾਬ ਹੈ ਤਾਂ ਨਹੀਂ ਹੋਇਆ। ਆਹ ਗੱਲ ਹੈ। ਹਾਲਾਂਕਿ ਕਬੀਰ ਦੀ ਵੀ ਗੱਲ ਹੈ, ਜਾਂ ਹਾਥੀ ਦੇ ਮਾਰੀ ਹੈ, ਕਬੀਰ ਨੇ ਆਪਣੀ ਕਹਾਣੀ ਦੀ ਵੀ ਗੱਲ ਦੱਸੀ ਇਹਦੇ ਵਿੱਚ।
ਜਨ ਕੀ ਜਿੰਦ
ਅਜੋ ਸੂਰਜ ਦੀ ਕਿਰਨ ਦਿਖੀ ਨਹੀਂ ਹੈ ਕਬੀਰ ਨੂੰ, ਪ੍ਰਭਾਤੀ ਦੇ ਵਿੱਚ ਇਹ ਕੰਮ ਹੋ ਜਾਂਦਾ। ਉਹ ਤੋਂ ਪਹਿਲਾਂ ਹੀ ਦੋ ਪਦਾਰਥ ਮਿਲੇ ਹੁੰਦੇ ਇਹ ਕੰਮ ਹੋ ਜਾਂਦਾ, ਚਾਰ ਪਦਾਰਥ ਮਿਲੇ ਹੁੰਦੇ ਤਾਂ ਗੱਲੇ ਹੋਰ ਹੋ ਜਾਂਦੀ ਹੈ, ਫਿਰ ਗੱਲ ਹੋਰ ਹੈ, ਤੋਂ ਵੀ ਗਾਹਾਂ ਚਲੀ ਗਈ। ਇਹਦਾ ਦੋ ਪਦਾਰਥ ਵਾਲਾ ਹੀ ਭਗਤ ਹੁੰਦਾ, ਭਗਤ ਦੋ ਪਦਾਰਥ ਵਾਲਾ ਹੀ ਹੁੰਦਾ, ਚਾਰ ਪਦਾਰਥ ਵਾਲਾ ਉਹ ਤੋਂ ਗਾਹਾਂ ਲੰਘ ਜਾਂਦਾ। ਚਾਰ ਪਦਾਰਥ ਵਾਲਾ ਗਾਹਾਂ ਰਹਿੰਦਾ ਤਾਂ ਉਹ ਵੀ ਭਗਤ ਹੈ, ਪਰ ਉਹਦਾ ਭਰਮ ਦਾ ਨਾਸ ਹੋ ਜਾਂਦਾ। ਇਸ ਕਰਕੇ ਉਦੋਂ ਕਬੀਰ ਕਹਿੰਦਾ ਚੌਥੇ ਪਦ ਮੈਂ ਜਨ ਕੀ ਜਿੰਦ, ਉਹ ਚੌਥੇ ਲੁਕ ਗਿਆ ਜਾ ਕੇ, ਚੌਥੇ ਪਦ ਆਹੀ ਹੈ ਚੌਥਾ ਪਦ। ਮਨ ਜਿਹੜਾ ਹੈ ਆਪਣੇ ਮੂਲ ਵਿੱਚ ਲੁਕ ਗਿਆ ਜਾ ਕੇ, ਤੇ ਦੁੱਖ ਜਿਹੜਾ ਮਨ ਦਾ ਦੁੱਖ ਦੂਰ ਹੋ ਗਿਆ। ਜਿਹੜਾ ਸੱਟ ਨਾਲ ਦੁੱਖ ਹੋਣਾ ਸੀ ਉਹ ਤਾਂ ਦੂਰ ਪਿਆ ਨਾ, ਮਨ ਨੇ ਦੁੱਖ ਮਹਿਸੂਸ ਕਰਨਾ ਸੀ।
ਮਨ ਨੇ ਦੁੱਖ ਮਹਿਸੂਸ ਕਰਨਾ।
ਇਹ ਉਹ ਭੇਦ ਦੀ ਗੱਲ ਦੱਸੀ ਹੈ ਇੱਥੇ, ਕਿਉਂ ਇਹ ਹੁੰਦਾ, ਕੀ ਹੋ ਜਾਂਦਾ ਹੁੰਦਾ। ਸ਼ਾਇਦ ਕਿਸੇ ਨੇ ਪੁੱਛਿਆ ਹੋਵੇ, ਪੁੱਛਦੇ ਹੋਣ ਲੋਕ ਵੀ ਇਹ ਕੀ ਹੋਇਆ, ਉਹ ਜਵਾਬ ਦੇ ਗਏ ਇਹਦੇ ਵਿੱਚ, ਉਹ ਜਵਾਬ ਦਿੱਤਾ, ਭੇਦ ਦੱਸ ਦਿੱਤਾ।
ਇਹ ਹਾਥੀ ਦੀ
ਹਾਥੀ ਦੇ ਵੇਲੇ ਆਹ ਗੱਲ ਹੋ ਜਾਂਦੀ ਹੈ, ਜੇ ਐ ਹੋਵੇ ਤਾਂ ਐ ਹੋ ਜਾਂਦਾ।
ਸੁੰਡ ਚੋਟ ਲੱਗੀ ਹੋਈ
ਹਾਂ, ਵੀ ਚੋਟ ਲੱਗੀ ਹੋਊਗੀ, ਮੈਨੂੰ ਨਹੀਂ ਮਹਿਸੂਸ ਹੋਈ, ਸਰੀਰ ਤੇ ਲੱਗੀ ਹੋਊਗੀ। ਹਾਂਜੀ,
ਜੋ ਕਿਛ ਹੋਆ ਸੋ ਤੇਰਾ ਭਾਣਾ, ਜੋ ਇਵ ਬੂਝੇ ਸੋ ਸਹਿਜ ਸਮਾਣਾ।
ਜੋ ਹੋਆ ਸੀ, ਕੀ ਹੋਇਆ ਸੀ, ਆਹ ਪੰਕਤੀ ਕਿਉਂ ਲਿਖੀ ਹੈ ਜੋ ਹੋਆ
ਸੋ ਤੇਰਾ ਭਾਣਾ।
ਸੋ ਤੇਰਾ ਭਾਣਾ।
ਉਹੀ ਹੈ
ਉਹ ਅਸਲ ਵਿੱਚ ਹਾਥੀ ਵਾਲੀ ਕਹਾਣੀ ਉਹ ਦੱਸੀ ਹੈ।
ਘਟਨਾ ਬਾਰੇ ਦੱਸ।
ਕਹਿੰਦੇ ਜੋ ਕੁਝ ਉਹ ਹੋਇਆ ਸੀ, ਹਾਥੀ ਮੇਰੇ ਤੇ ਛੱਡਿਆ ਸੀ, ਮੇਰੇ ਚੋਟ ਮਾਰੀ ਸੀ, ਉਹਦਾ ਤੇਰਾ ਭਾਣਾ ਸੀ, ਤੂੰ ਚਾਹੁੰਦਾ ਸੀ, ਸ਼ਾਇਦ ਲੋਕਾਂ ਨੂੰ ਦਿਖਾਉਣ ਵਾਸਤੇ ਚਾਹੁੰਦਾ ਸੀ, ਸ਼ਾਇਦ ਉਹਨਾਂ ਦਾ ਹੰਕਾਰ ਤੋੜਨ ਵਾਸਤੇ ਚਾਹੁੰਦਾ ਸੀ। ਕਿਉਂ ਕਿਉਂ ਦਾ ਜਵਾਬ ਫਿਰ ਵੀ ਨਹੀਂ ਦਿੱਤਾ।
ਤੇਰਾ ਭਾਣਾ ਸੀ, ਕੀ ਸੀ ਤੇਰਾ ਭਾਣਾ ਇਹ ਨਹੀਂ ਦੱਸਿਆ। ਤੂੰ ਚਾਹੁੰਦਾ ਸੀ, ਕਿਉਂ ਚਾਹੁੰਦਾ ਸੀ ਮੈਨੂੰ ਨਹੀਂ ਪਤਾ। ਕੈ ਜਵਾਬ ਮਿਲ ਗਏ, ਹੰਕਾਰੀ ਦਾ ਹੰਕਾਰ ਟੁੱਟ ਗਿਆ, ਕਬੀਰ ਦਾ ਵਿਸ਼ਵਾਸ ਬਣ ਗਿਆ, ਲੋਕਾਂ ਦਾ ਵਿਸ਼ਵਾਸ ਬਣ ਗਿਆ। ਸਮਝਿਆ ਨਹੀਂ? ਇਹ ਵੀ ਪਤਾ ਲੱਗ ਗਿਆ ਵੀ ਸੱਟ ਮਹਿਸੂਸ ਨਹੀਂ ਹੁੰਦੀ। ਇਹ ਵੀ ਪ੍ਰਤੱਖ ਹੋ ਗਿਆ ਵੀ ਸਰੀਰ ਤੋਂ ਅੱਡ ਹੋ ਕੇ ਸਰੀਰ ਦਾ ਕੀ ਹੋ ਜਾਂਦਾ। ਕਈ ਗੱਲਾਂ, ਕਈ ਸਵਾਲਾਂ ਦੇ ਜਵਾਬ ਆ ਗਏ ਇਹਦੇ ਵਿੱਚ। ਜੋ ਹੋਆ ਸੋ ਤੇਰਾ ਭਾਣਾ।
ਭਾਣਾ ਜੋ ਇਵ ਬੁੱਝੇ ਸੋ ਸਹਿਜ ਸਮਾਣਾ।
ਪਰ ਜਿਹੜਾ ਇਹ ਬੁੱਝ ਲਵੇ ਵੀ ਇਹੋ ਜਿਹਾ ਕੰਮ ਐਵੇਂ ਹੁੰਦਾ ਹੋ ਜਾਂਦਾ, ਵੀ ਜੋ ਹੋਊਗਾ ਪਿਆ ਹੋ ਜਵੇ, ਤਾਂ ਹੀ ਫਿਰ ਕਿਹਾ ਨਾ ਪਿੱਛੇ ਭਗਤਾਂ ਨੇ ਸ਼ਾਇਦ ਕਿ ਸਾਹਿਬ ਸੰਕਟ ਵੈ ਸਾਹਿਬ ਸੇਵਕ ਭਜੈ। ਸਾਹਿਬ ਦੇ ਦੇਵੇ ਸੰਕਟ ਆ, ਇੱਥੇ ਹੀ ਹੈ ਗੱਲ ਆ। ਜੋ ਇਹ ਬੁੱਝੇ, ਜੇ ਬੁੱਝ ਲਵੇ ਐਵੇਂ ਵੀ ਸਾਹਿਬ ਇਹੋ ਜਿਹਾ ਕੰਮ ਕਰਦਾ ਹੀ ਹੁੰਦਾ, ਕੋਈ ਗੱਲ ਨਹੀਂ। ਸਾਹਿਬ ਸੰਕਟ ਵੈ, ਸੰਕਟ ਚ ਪਾ ਦੇਵੇ ਜਿਵੇਂ ਕਬੀਰ ਨੂੰ ਪਾਤਾ, ਔਰ ਸੇਵਕ ਜਾਵੇ ਭੱਜ, ਡਰ ਜਵੇ, ਚਿਰੰਕਾਲ ਨਾ ਜੀਏ ਦੋਨੋਂ ਕੋਲ ਲੈ ਜਾ, ਫਿਰ ਕਿੰਨਾ ਚਿਰ ਜਿਉਂਦਾ ਰਹੂਗਾ, ਅਗਰ ਮੰਨਦਾ ਹੈ ਉਹ। ਇਸ ਕਰਕੇ ਉਹਨੂੰ ਭਾਣਾ ਕਰਕੇ ਮੰਨਣਾ ਠੀਕ ਹੈ। ਇਹ ਗੱਲ ਦੇ ਨੂੰ ਦ੍ਰਿੜ ਕਰਨ ਵਾਸਤੇ ਇੱਕ ਹੋਰ ਸ਼ਬਦ ਲਿਖਿਆ, ਮੇਰੇ ਸ਼ਾਇਦ ਨਾਮਦੇਵ ਦਾ ਸ਼ਬਦ ਹੈ। ਹਾਂਜੀ।
ਕਹਿਤ ਕਬੀਰ ਕਿਲ ਵਿਖ ਗਏ ਖੀਣਾ, ਮਨ ਭਿਆ ਜਗ ਜੀਵਨ ਲੀਣਾ।
ਕਿਲ ਵਿਖ ਗਏ ਖੀਣਾ, ਕਹੇ ਕਬੀਰ ਕਿਲ ਵਿਖ ਗਏ ਖੀਣਾ। ਜਿਹੜੇ ਕਿਲ ਵਿਖ ਸੀ ਨਾ, ਕਿਲ ਵਿਖ ਸਰੀਰ ਨੂੰ ਜਿੰਨੀਆਂ ਵੀ ਦੁੱਖ ਨੇ, ਚਿੰਤਾਵਾਂ ਨੇ, ਕਿਸੇ ਕਿਸਮ ਦਾ ਵੀ ਸਰੀਰ ਦੀ ਪੀੜਾ ਹੈ, ਸਭ ਖਤਮ ਹੋ ਗਏ। ਗਿਲ ਪਏ ਖੀਣਾ
ਮਨ ਭਿਆ ਜਗ ਜੀਵਨ ਲੀਣਾ।
ਨਸ਼ਟ ਹੋ ਗਏ। ਕੋਈ ਦੁੱਖ ਦੁੱਖ ਰਹਿੰਦਾ ਹੀ ਨਹੀਂ। ਸੁੱਖ ਔਰ ਦੁੱਖ ਬਰਾਬਰ ਨੇ। ਸੁੱਖ ਵੀ ਨਹੀਂ ਰਹਿੰਦਾ, ਦੁੱਖ ਤਾਂ ਦੁੱਖ। ਸੁੱਖ ਦੁੱਖ ਮਹਿਸੂਸ ਹੀ ਨਹੀਂ ਹੁੰਦਾ। ਜਾਂ ਮਹਿਸੂਸ ਨਹੀਂ ਹੁੰਦਾ, ਸੁੱਖ ਦੁੱਖ ਰਹਿ ਨਹੀਂ ਜਾਂਦਾ। ਜਿਵੇਂ ਡਾਕਟਰ ਟੀਕਾ ਲਾ ਦਿੰਦਾ, ਉਹਦੇ ਬਾਅਦ ਚੀੜ ਫਾੜ ਕਰਦਾ ਉਹ ਕਿਸੇ ਜਗ੍ਹਾ ਦੀ, ਆਪਾਂ ਨੂੰ ਦੁੱਖ ਨਹੀਂ ਹੁੰਦਾ। ਇਹ ਜੋ ਗੱਲ ਹੈ, ਇਹ ਜਿਹਾ ਨਾਮ ਦਾ ਇੰਜੈਕਸ਼ਨ ਲੱਗਦਾ, ਪਤਾ ਨਹੀਂ ਲੱਗਦਾ। ਉਹ ਨਾਮ ਦਾ ਟੀਕਾ ਹੈ, ਇਹ ਸਰੀਰ ਨੂੰ ਲੱਗਦਾ, ਉਹ ਆਤਮਾ ਨੂੰ ਲੱਗਦਾ, ਬਸ ਫਰਕ ਹੈ। ਇਹ ਤਾਂ ਲੱਗਦਾ ਸਰੀਰ ਨੂੰ, ਸਰੀਰ ਦਾ ਨੂੰ ਸੁੰਨ ਕਰ ਦਿੰਦਾ, ਗਾਹਾਂ ਵੈਸੇ ਜਾਂਦਾ ਹੀ ਨਹੀਂ। ਉਹ ਮਨ ਨੂੰ ਟੀਕਾ ਲੱਗਦਾ, ਉਹ ਮਹਿਸੂਸ ਉਹਨੂੰ ਮਹਿਸੂਸ ਹੁੰਦਾ ਹੀ ਨਹੀਂ। ਜੇ ਮਨ ਕੋ ਜਾਵੇ ਵੀ ਉਹ ਐਕਸੈਪਟ ਹੀ ਨਹੀਂ ਕਰਦਾ, ਉੱਥੇ ਗਾਹਾਂ ਨਹੀਂ ਪਹੁੰਚਦਾ, ਰਾਜੇ ਰੁਕ ਜਾਂਦਾ। ਬਸ ਉਹ ਟੀਕਾ ਮਨ ਦੇ ਲੱਗਦਾ, ਇੱਧਰ ਸਰੀਰ ਦੇ ਲੱਗਦਾ, ਗੱਲ ਇੱਕੋ ਹੀ ਹੈ, ਕਿਤੇ ਲਾ ਦੋ ਦੁੱਖ ਰੁਕ ਜਾਂਦਾ।
ਉਹ ਮੈਸੇਜ ਜਾਂਦਾ ਹੀ ਨਹੀਂ, ਜਿਹੜੀਆਂ ਨਾੜਾਂ ਨੂੰ ਸੁਣ ਹੋ ਜਾਂਦੀਆਂ ਮੈਸੇਜ ਦੇਣ ਵਾਲੀਆਂ। ਹਾਂਜੀ।
ਕਹਿਤ ਕਬੀਰ ਕਿਲ ਕਿਲਵਿਖ ਗਏ ਖੀਣਾ, ਮਨ ਭਿਆ ਜਗ ਜੀਵਨ ਲੀਣਾ।
ਮਨ ਪਿਆ ਜਗ ਜੀਵਨ ਲੀਣਾ, ਮਨ ਜਗ ਜੀਵਨ ਦੇ ਵਿੱਚ ਜਗ ਮਨ ਆਪਣੇ ਮੂਲ ਚ ਲੀਨ ਹੋ ਗਿਆ ਨਾ, ਇਸ ਕਰਕੇ ਦੁੱਖ ਨਹੀਂ ਹੈ। ਮਨ ਆਪਣੇ ਮੂਲ ਦੇ ਵਿੱਚ ਲੀਨ, ਉਹ ਉਹਨੂੰ ਦੁੱਖ ਹੋ ਜੇ, ਉਹ ਜੁੜਿਆ ਹੋਇਆ ਹੀ ਨਹੀਂ। ਮਨ ਮਾਇਆ ਨਾਲ ਜੁੜਿਆ ਹੋਇਆ ਨਹੀਂ, ਜਗ ਜੀਵਨ ਨਾਲ ਜੁੜ ਗਿਆ। ਜਗ ਜੀਵਨ ਸਰੀਰ ਨਾਲ ਨਹੀਂ ਜੁੜਿਆ ਹੋਇਆ, ਦੁੱਖ ਹੋਵੇ ਕਿਹਨੂੰ, ਦੁੱਖ ਮਹਿਸੂਸ ਕੌਣ ਕਰੇ? ਹਾਂਜੀ।
ਬਿਭਾਸ ਪ੍ਰਭਾਤੀ ਬਾਣੀ Bhagat Kabir Jee ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਰਨ ਜੀਵਨ ਕੀ ਸੰਕਾ ਨਾਸੀ, ਆਪਨ ਰੰਗੀ ਸਹਿਜ ਪ੍ਰਗਾਸੀ।
ਜਦ ਆਤਮ ਦਾ ਰੰਗ ਚੜਿਆ, ਜਿਹੜਾ ਨਿਜ ਰੰਗ ਆਤਮ ਦਾ ਰੰਗ ਹੈ, ਉਹ ਲਹਿ ਗਿਆ, ਮਾਇਆ ਦਾ ਰੰਗ ਚੜ ਗਿਆ। ਮਾਇਆ ਦਾ ਰੰਗ ਜਿਹੜਾ ਹੈਗਾ ਉਹ ਲੋਭ ਹੈ, ਲੋਭ ਦਾ ਰੰਗ ਹੈ। ਕਿ ਤਨ ਮਾਇਆ ਪਾਇਆ ਪਾਇਆ ਫੇਰੇ ਲੀਤੜਾ ਲੱਭ ਰੰਗਾਏ। ਲੋਭ ਦੇ ਰੰਗ ਦੇ ਵਿੱਚ ਜੇ ਲੋਭ ਦਾ ਰੰਗ ਉਤਰ ਜਾਏ ਫਿਰ ਆਤਮ ਰੰਗ ਚੜਦਾ, ਉਹ ਸ਼ਬਦ ਵਿਚਾਰ ਚੋਂ ਚੜਦਾ। Gurbani ਦੀ ਵਿਚਾਰ ਕਰੀਏ, ਪੜ੍ਹੇ ਤੇ ਨਹੀਂ ਹੁੰਦਾ, ਪੜ੍ਹੇ ਤੋਂ ਕੁਝ ਨਹੀਂ ਮਿਲਦਾ Gurbani ਚੋਂ, ਵਿਚਾਰ ਕਰੇ ਤੇ ਮਿਲਦਾ। ਕਿਉਂਕਿ ਜਿਹੜੀ ਭਾਸ਼ਾ ਹੈ, ਭਾਸ਼ਾ ਕੁਝ ਹੋਰ ਹੈ, ਅਰਥ ਕੁਝ ਹੋਰ ਹੈ, ਗੱਲ ਕੁਝ ਹੋਰ ਹੈ। ਭਾਸ਼ਾ ਸਾਡੀ ਭਾਸ਼ਾ ਦੇ ਵਿੱਚ ਇਹ ਗੱਲ ਕੀਤੀ ਹੋਈ ਹੈ, ਉਹਦੇ ਚ ਜਿਹੜੀ ਗੱਲ ਦੇ ਅਰਥ ਕੁਝ ਬਦਲੇ ਹੋਏ ਨੇ, ਉਹਨਾਂ ਦਾ ਧਿਆਨ ਨਹੀਂ ਅਸੀਂ ਰੱਖਦੇ, ਵਿਚਾਰ ਕਰਕੇ ਫਿਰ ਧਿਆਨ ਰੱਖਦੇ ਹਾਂ। ਹਾਂਜੀ। ਮਰਨ ਜੀਵਨ ਕੀ ਸ਼ੰਕਾ ਨਾਸੀ ਦਾ ਮਤਲਬ ਇਹ ਹੈ ਕਿ ਇੱਕ ਪਾਸੇ ਤਾਂ ਸਾਰੇ ਮੰਨਦੇ ਨੇ ਵੀ ਆਤਮਾ ਅਮਰ ਹੈ, ਫੇਰ ਇਹ ਮੰਨੀ ਜਾਂਦੇ ਨੇ, ਸ਼ੰਕਾ ਪਾਈ ਜਾਂਦੇ ਨੇ ਵੀ ਫਲਾਨਾ ਮਰ ਗਿਆ, ਢਿੰਗੜਾ ਮਰ ਗਿਆ, ਉਹ ਮਰ ਗਿਆ, ਉਹ ਮਰ ਗਿਆ। ਤੇ ਫਿਰ ਇੱਕ ਪਾਸੇ ਦੀ ਗੱਲ ਕਰੋ, ਜਾਂ ਤਾਂ ਕਹੋ ਮਰਦਾ ਹੀ ਨਹੀਂ, ਜਾਂ ਕਹੋ ਮਰਦਾ। ਇਹ ਜਿਹੜੀ ਦੁਬਿਧਾ ਹੈ, ਇਹ ਸ਼ੰਕਾ। ਮਰਦਾ ਵੀ ਨਹੀਂ ਹੈ, ਮਰਦਾ ਵੀ ਹੈ, ਮਰੀ ਵੀ ਜਾਂਦੇ ਨੇ ਸਾਹਮਣੇ, ਉਹਨੂੰ ਮਰਦਾ ਵੀ ਮੰਨਦੇ ਹੋ। ਇਹ ਜਿਹੜੀ ਦੁਬਿਧਾ ਸੀ ਦੂਰ ਹੋ ਗਈ ਮੇਰੀ, ਮਰਨ ਜੀਵਨ ਦੀ ਜਿਹੜੀ ਸ਼ੰਕਾ ਸੀ ਨਾ ਪਾਈ ਹੋਈ, ਇਹ ਦੂਰ ਹੋ ਗਈ। ਸਪਸ਼ਟ ਹੈ ਗੀਤਾ ਦੇ ਵਿੱਚ ਵੀ ਆਤਮਾ ਅਮਰ ਹੈ, ਲੇਕਿਨ ਸਾਰੇ ਮੰਨਦੇ ਨੇ ਫਿਰ ਵੀ। ਬ੍ਰਾਹਮਣ ਮਰੇ ਤੇ ਬਾਅਦ ਉਹਦੀ ਗਤੀ ਕਰਾਉਂਦਾ ਹੈ, ਕਰਾਉਂਦਾ ਉਹ ਕਰਾਉਂਦਾ, ਉਹੀ ਬ੍ਰਾਹਮਣ ਹੈ, ਉਹੀ ਬ੍ਰਾਹਮਣ ਗੀਤਾ ਦਾ ਉਪਦੇਸ਼ ਕਰਦਾ। ਦੁਬਿਧਾ ਚ ਪਾਏ ਹੋਏ ਨੇ ਸਾਰੇ ਲੋਕ।
ਅੱਜ ਅਸੀਂ ਵੀ ਦੁਬਿਧਾ ਚ, ਸਿੱਖਾਂ ਦੇ ਵੀ ਦੁਬਿਧਾ ਚ ਨੇ। Gurbani ਸਪਸ਼ਟ ਕਹਿੰਦੀ ਹੈ ਬਈ ਸਰੀਰ ਦੇ ਵਿੱਚ ਘਾਟਾ ਵਾਧਾ, ਚਾਹੇ ਕੋਈ ਆਤਮਾ ਆਪਣੀ ਬੁੱਧੀ ਨੂੰ ਨਿਰਮਲ ਕਰ ਲਵੇ, ਆਤਮਾ ਨੂੰ ਨਿਰਮਲ ਲਵੇ, ਮਨ ਨੂੰ ਨਿਰਮਲ ਕਰ ਲਵੇ, ਚਾਹੇ ਮਲੀਨ ਕਰ ਲਵੇ, ਇਹ ਨਫਾ ਨੁਕਸਾਨ ਹੈ। ਤੇ ਬਾਅਦ ਦੇ ਵਿੱਚ ਅਰਦਾਸਾਂ ਵੀ ਕਰਾ ਰਹੇ ਨੇ ਫਿਰ ਸਰੀਰ ਛੱਡੇ ਤੋਂ ਬਾਅਦ ਦੀਆਂ, ਕੋਈ ਬਾਹਮਣ ਵਾਲੀ ਗੱਲ ਹੈ, ਸਭ ਕੁਝ ਉਹੀ ਹੈ। ਇਸ ਕਰਕੇ ਕਬੀਰ ਕਹਿੰਦਾ ਮੇਰੀ ਸ਼ੰਕਾ ਤਾਂ ਦੂਰ ਹੋ ਗਈ, ਜੀਵਨ ਦੀ ਅਰ ਮਰਨ ਦੀ ਸ਼ੰਕਾ ਦੂਰ ਹੋ ਗਈ। ਦੂਰ ਕਿਵੇਂ ਹੋਈ? ਜਦ ਆਤਮ ਗਿਆਨ ਲਿਆ, ਆਤਮ ਦਾ ਰੰਗ ਚੜਿਆ, ਸ਼ਬਦ ਵਿਚਾਰਿਆ। ਉੱਥੇ ਕਾਸ਼ੀ ਵਿੱਚ ਤਾਂ ਸ਼ੰਕਾ ਸੀਗੀ ਇਹ, ਮਗਰ ਜਾ ਕੇ ਦੂਰ ਹੋਈ। ਆਤਮ ਰੰਗ, ਹਾਂ ਆਪਨ ਰੰਗ ਆਤਮ ਰੰਗ ਹੀ ਹੈ। ਆਪਣਾ ਰੰਗ, ਆਤਮਾ ਦਾ ਆਪਣਾ ਰੰਗ ਜਿਹੜਾ ਹੈ ਉਹੀ ਆਪਣਾ ਰੰਗ ਹੈ। ਆਪਣੇ ਰੰਗ 'ਚ ਰੰਗਿਆ ਗਿਆ, ਆਪਣੇ ਨਾਲ ਜੁੜ ਗਿਆ, ਆਪਣੇ ਮੂਲ ਨਾਲ ਜੁੜ ਗਿਆ। ਆਪਣਾ ਰੰਗ ਔਰ ਆਪਨ ਰੰਗ ਔਰ ਆਤਮ ਰੰਗ ਇੱਕੋ ਗੱਲ ਹੈ।
ਸਹਿਜ ਪ੍ਰਗਾਸੀ।
ਸਹਿਜ ਪ੍ਰਗਾਸ, ਮਨ ਟਿਕ ਗਿਆ, ਪ੍ਰਗਾਸ ਤੇ ਬਿਨਾਂ ਮਨ ਟਿਕਦਾ ਹੀ ਨਹੀਂ। ਜਦ ਅੰਦਰੋਂ ਭਰਮ ਦੂਰ ਹੋ ਜਾਂਦਾ ਨਾ, ਉਹਨੂੰ ਪ੍ਰਗਾਸ ਕਹਿੰਦੇ ਨੇ। ਜਦ ਗੁਰ ਪ੍ਰਸਾਦ ਭਰਮ ਕਾ ਨਾਸ ਹੋ ਗਿਆ, ਉਹ ਪ੍ਰਗਾਸ ਹੀ ਹੈ। ਪ੍ਰਕਾਸ਼ ਤਾਂ ਬਾਹਰ ਹੁੰਦਾ ਚਾਨਣਾ, ਪ੍ਰਗਾਸ ਅੰਦਰ ਚਾਨਣ ਨੂੰ ਕਹਿੰਦੇ ਨੇ। ਗਿਆਨ ਦਾ ਪ੍ਰਗਾਸ ਹੁੰਦਾ। ਉਹ ਜਿਹੜੀ ਆਪਾਂ ਲਾਉਂਦੇ ਹਾਂ, ਸੂਰਜ ਹੈ, ਬਿਜਲੀ ਹੈ, ਇਹਦਾ ਪ੍ਰਕਾਸ਼ ਹੁੰਦਾ।
ਠੀਕ ਹੈ ਜੀ। ਵੀ ਜਦੋਂ ਬੁੱਧੀ ਚਿੱਤ ਦੇ ਨਾਲ ਸਮਾਈ ਹੈ ਤਾਂ ਪ੍ਰਗਾਸ ਹੋਇਆ ਹੈ ਜੀ।
ਜਦੋਂ ਜੋਤ ਦਾ ਗਿਆਨ ਹੋ ਗਿਆ, ਫਿਰ ਜਨਮ ਮਰਨ ਦੀ ਸ਼ੰਕਾ ਦੂਰ ਹੋਈ ਹੈ। ਸਰੀਰ ਦੇ ਲੈਵਲ, ਸਰੀਰ ਨੂੰ ਛੱਡਣ, ਸਰੀਰ ਦੇ ਨਾਲੋਂ ਵੱਖ ਹੋਣ ਦਾ ਆਤਮਾ ਦਾ ਜਿਹੜਾ ਸੀ, ਉਹਨੂੰ ਮਰਨਾ ਮੰਨਦੇ ਸੀ। ਅਸਲ 'ਚ ਉਹ ਮਰਨਾ ਹੈ ਹੀ ਨਹੀਂ, ਉਹ ਚੋਲਾ ਬਦਲਣਾ।
ਠੀਕ ਹੈ ਜੀ। ਦਿਨ ਥੋੜੇ ਥੱਕੇ ਪਿਆ ਪੁਰਾਣਾ ਚੋਲਾ ਹੈ ਜੀ।
ਹਾਂਜੀ ਹਾਂਜੀ
ਪ੍ਰਗਟੀ ਜੋਤ ਮਿਟਿਆ ਅੰਧਿਆਰਾ, ਰਾਮ ਰਤਨ ਪਾਇਆ ਕਰਤ ਵਿਚਾਰਾ ਰਹਾਉ।
ਹਾਂ, ਜੋਤ ਉਹੀ ਜੋਤ ਹੈ, ਪ੍ਰਕਾਸ਼ ਹੋ ਗਿਆ, ਜੋਤ ਪ੍ਰਗਟ ਹੋ ਗਈ ਅੰਦਰ। ਜੋਤ ਤੇ ਜਿਹੜਾ ਭਰਮ ਦਾ ਪਰਦਾ ਸੀ ਉਹ ਦੂਰ ਹੋ ਗਿਆ। ਪ੍ਰਗਟੀ ਜੋਤ ਮਿਟਿਆ ਅੰਧਿਆਰਾ, ਅੰਧਿਆਰਾ ਹਨੇਰਾ ਜਿਹੜਾ ਸੀ ਅਗਿਆਨਤਾ ਦਾ, ਉਹ ਭਰਮ ਦਾ ਨਾਸ ਹੋ ਗਿਆ, ਮਿਟਿਆ ਅੰਧਿਆਰਾ।
ਰਾਮ ਰਤਨ
ਰਾਮ ਰਤਨ ਪਾ ਲਿਆ, ਰਾਮ ਰਤਨ ਪਾ ਲਿਆ। ਜਿਹੜਾ ਰਾਮ ਰਤਨ ਕੀ ਹੈ? ਸਭਾ ਘਟ ਰਾਮ, ਜਿਹੜਾ ਜਿਹੜਾ ਅੰਤਰਾਤਮਾ ਹੈ, ਰਾਮ ਹੈ, ਉਹ ਪਾ ਲਿਆ। ਰਾਮ ਰਤਨ, ਰਾਮ ਦਾ ਹੀ ਰੰਗ ਚੜ ਗਿਆ, ਜਿਹੜਾ ਰੰਗ ਚੜਾਉਣ ਵਾਲਾ ਰਾਮ ਹੈ ਉਹ ਪਾ ਲਿਆ, ਯਾਨੀ ਆਤਮ ਗਿਆਨ ਪਾ ਲਿਆ।
ਠੀਕ ਹੈ ਜੀ। ਰਾਮ ਰਤਨ ਪਾਇਆ ਕਰਤ ਵਿਚਾਰਾ।
ਹਾਂ, ਜਦ ਜਦ ਵਿਚਾਰ ਕੀਤਾ ਤਾਂ ਰਾਮ ਰਤਨ ਪਾਇਆ। ਵੀ ਅਸਲ 'ਚ ਚੋਲਾ ਬਦਲਣ ਨੂੰ ਮਰਨਾ ਕਹਿੰਦੇ ਨੇ। ਕਦੇ ਉਹ ਜਿਵੇਂ ਉਹ ਕੋਈ ਕਰਦੇ ਨੇ ਡਰਾਮੇ ਡਰੂਮੇ ਕਰਦੇ ਨੇ, ਕੋਈ ਰਾਵਣ ਬਣ ਕੇ ਆ ਗਿਆ, ਫਿਰ ਫਿਰ ਕੋਈ ਹੋਰ ਦੂਆ ਚੋਲਾ ਪਾ ਕੇ ਆ ਗਿਆ, ਉਹ ਹਨੂਮਾਨ ਬਣ ਕੇ ਆ ਗਿਆ, ਉਹੀ ਆਦਮੀ। ਇਹ ਆਦਮੀ ਤਾਂ ਉਹੀ ਹੈ, ਫਿਰ ਉਹਨੇ ਚੋਲੇ ਬਦਲੇ ਨੇ, ਉਹਦਾ ਨਾਮ ਬਦਲ ਗਿਆ, ਉਹਦੀ ਸ਼ਕਲ ਬਦਲ ਗਈ। ਵੀ ਇਹ ਜਮਾਂ ਵੱਲ ਨਹੀਂ ਹੈਗਾ। ਇਹ ਵਿਚਾਰ ਚੋਂ ਇਹਦਾ ਪਤਾ ਲੱਗਿਆ ਵੀ ਆਦਮੀ ਤਾਂ ਉਹੀ ਆ, ਮੁੜ ਮੁੜ ਆਈ ਜਾਂਦਾ। ਉਹ ਸਾਂਗ ਰਚਾ ਕੇ ਦੂਆ ਸਾਂਗ ਬਣਾ ਕੇ ਦੂਆ ਸਾਂਗ ਬਣਾ ਕੇ ਸ਼ਕਲ ਬਦਲ ਲੈਂਦਾ, ਆਦਮੀ ਉਹੀ ਹੈ। ਐਵੇਂ ਆਤਮਾ ਉਹੀ ਹੈ, ਚੋਲਾ ਬਦਲਦੀ ਹੈ। ਹਾਂਜੀ।
ਜਹ ਆਨੰਦ ਦੁਖ ਦੂਰ ਪਇਆਨਾ, ਮਨ ਮਾਣਕ ਲਿਵ ਤਤ ਲੁਕਾਨਾ।
ਜਹ ਆਨੰਦ, ਜਿੱਥੇ ਆਨੰਦ ਹੁੰਦਾ ਨਾ, ਜਿਹੜੀ ਅਵਸਥਾ 'ਚ ਆਨੰਦ ਦੀ ਅਵਸਥਾ ਜਿਹਨੂੰ ਕਹਿੰਦੇ ਨੇ, ਉੱਥੇ ਦੁੱਖ ਨਹੀਂ ਹੁੰਦਾ, ਬਹੁਤ ਦੂਰ ਹੁੰਦਾ ਦੁੱਖ ਉੱਥੋਂ। ਦੁੱਖ ਉਸ ਏਰੀਏ 'ਚ ਰਹਿੰਦਾ ਹੀ ਨਹੀਂ ਜਿੱਥੇ ਆਨੰਦ ਹੁੰਦਾ। ਆਨੰਦ ਦੇ ਏਰੀਏ 'ਚ ਦੁੱਖ ਦੀ ਐਂਟਰੀ ਉਹ ਨਹੀਂ ਹੈ। ਦੁੱਖ ਦੂਰ ਪਿਆਨਾ, ਜਿੱਥੇ ਆਨੰਦ ਦੀ ਅਵਸਥਾ ਉੱਥੇ ਦੁੱਖ ਨਹੀਂ ਹੁੰਦਾ, ਦੁੱਖ ਬਹੁਤ ਦੂਰ ਰਹਿ ਜਾਂਦੇ ਨੇ।
ਮਨ ਮਾਣਕ ਲਿਵ ਤਤ ਲੁਕਾਨਾ।
ਹਾਂ, ਮਨ ਜਿਹੜਾ ਹੈ ਮਾਨਕ ਹੈ, ਇਹ ਲਿਵ ਦੇ ਵਿੱਚ ਲੁਕ ਜਾਂਦਾ, ਆਪਣੇ ਮੂਲ 'ਚ ਸਮਾ ਜਾਂਦਾ, ਬਸ ਫਿਰ ਮੂਲ ਵਿੱਚ ਰਹਿ ਜਾਂਦਾ। ਜਿਵੇਂ ਇੱਕ ਛੋਟੀ ਜਿਹੀ ਛੋਟਾ ਜਿਹਾ ਨਾਲਾ ਸੀਗਾ, ਉਹ ਆਇਆ ਗੰਗਾ ਦੇ ਵਿੱਚ ਮਿਲ ਗਿਆ ਕੇ, ਬਸ ਉਹ ਗੰਗਾ ਹੀ ਗੰਗਾ ਰਹਿ ਗਈ, ਅੱਗੇ ਨਾਲੇ ਦਾ ਵਜੂਦ ਹੀ ਖਤਮ ਹੋ ਗਿਆ, ਨਾਲਾ ਦੀਂਦਾ ਹੀ ਨਹੀਂ ਹੈ। ਉਹ ਨਾਲੇ ਨੂੰ ਕਿਵੇਂ ਲੱਭ ਲੂ ਕੋਈ ਉਹਦੇ ਵਿੱਚੋਂ ਗੰਗਾ ਚੋਂ? ਐ ਆਪਣੇ ਮੂਲ 'ਚ ਸਮਾ ਗਿਆ ਹੈ ਜਾ ਕੇ। ਮਨ ਮਾਨਕ ਲਿਵ ਤਤ ਲੁਕਾਨਾ, ਤਤ ਵਸਤੂ ਆਪਣੇ ਮੂਲ ਦੀ ਲਿਵ ਦੇ ਵਿੱਚ ਵਿੱਚ ਹੀ ਲੁਕ ਗਿਆ।
ਠੀਕ ਹੈ ਜੀ। ਜੋ ਕਿਛ ਹੋਆ ਸੋ ਤੇਰਾ ਭਾਣਾ, ਜੋ ਇਵ ਬੁੱਝੈ ਸੋ ਸਹਿਜ ਸਮਾਣਾ।
ਇੱਥੇ ਤੱਕ ਜਿਹੜਾ ਕੁਝ ਹੋਇਆ ਹੈ, ਮਨ ਲੁਕਿਆ ਹੈ, ਉਹ ਕਿਸੇ ਹੋਰ ਦਾ ਭਾਣਾ ਨਹੀਂ, ਇਹ ਮਨ ਦਾ ਹੀ ਭਾਣਾ, ਮਨ ਦੀ ਇੱਛਾ ਸੀ ਲੁਕਣ ਦੀ, ਲੁਕ ਗਿਆ। ਜਿੰਨਾ ਚਿਰ ਇਹਦੀ ਇੱਛਾ ਨਹੀਂ ਲੁਕਣ ਦੀ, ਨਹੀਂ ਲੁਕਦਾ। ਇਹ ਲੁਕਣਾ ਹੀ ਮਰਨਾ ਮਨ ਦਾ, ਹੋਰ ਮਰਨਾ ਬੋਲਣਾ ਕਾਹਨੂੰ ਹੈ? ਲੁਕ ਜਾਂਦਾ, ਸਮਾ ਜਾਂਦਾ ਵਿੱਚ। ਜਿਵੇਂ ਨਦੀ ਵਿੱਚ ਹੀ ਹੈ, ਪਾਣੀ ਨਦੀ ਦਾ ਵਿੱਚ ਹੀ ਹੈ ਗੰਗਾ ਦੇ, ਉਹ ਛੁਪਿਆ ਹੋਇਆ ਹੈ। ਬਸ ਨਦੀ ਦਾ ਵੱਖਰਾ ਵਜੂਦ ਨਹੀਂ ਹੈ, ਪਾਣੀ ਓਨਾ ਹੀ ਹੈ, ਪਾਣੀ ਕਿਤੇ ਗਿਆ ਨਹੀਂ। ਐਵੇਂ ਇਹ ਇਹਦਾ ਜੀਵ ਦਾ ਹੀ ਭਾਣਾ ਹੈ, ਜੋ ਕੁਝ ਹੋਆ ਸੋ ਤੇਰਾ ਭਾਣਾ, ਪਰਮੇਸ਼ਰ ਦਾ ਭਾਣਾ ਨਹੀਂ ਹੈ। ਬਸ ਇੱਥੇ ਅਸੀਂ ਗੜਬੜ ਕਰ ਜਾਂਦੇ ਹਾਂ।
ਇਹਦਾ ਹੀ ਭਾਣਾ ਸੀ। ਜਦੋਂ ਮਰਨਾ ਕੋਈ ਕਬੂਲ ਕਰਦਾ, ਪਹਿਲਾ ਮਰਨ ਕਬੂਲ, ਕਬੂਲਣਾ ਕਿਹਨੇ? ਕਬੂਲਣਾ ਜੀਵਾਤਮਾ ਨੇ, ਸੁਣਨ ਵਾਲੇ ਗੁਰਸਿੱਖ ਨੇ ਕਬੂਲਣਾ। ਜੇ ਕਬੂਲ ਲਿਆ ਇਹਦਾ ਭਾਣਾ, ਨਾ ਕਬੂਲਿਆ ਤਾਂ ਇਹਦਾ ਭਾਣਾ। ਜੇ ਕਬੂਲ ਲੂਗਾ ਤਾਂ ਇਹ ਸਭ ਕੁਝ ਹੋ ਜਾਊਗਾ, ਲਿਵ ਤੱਤ ਲੁਕਾਨੇ ਵਾਲੀ ਗੱਲ ਤੱਕ ਪਹੁੰਚ ਜੂ। ਇਹ ਅੰਤਰ ਪ੍ਰਕਾਸ਼ ਵੀ ਹੋ ਜਾਊਗਾ, ਜੋਤ ਪ੍ਰਗਟ ਹੋ, ਸਭ ਕੁਝ ਹੋ ਜਾਊਗਾ, ਪਰ ਇਹਦੇ ਇੱਛਾ ਤੇ ਹੈ, ਇਹਦੇ ਭਾਣੇ ਤੇ ਹੈ। ਹਾਂਜੀ
ਜਿਹੜਾ ਤੇਰਾ ਸ਼ਬਦ ਹੈ ਇਹ ਆਪਣੇ ਵਾਸਤੇ ਆ ਰਿਹਾ ਹੈ ਜੀ,
ਹਾਂਜੀ ਹਾਂ, ਮੇਰਾ ਭਾਣਾ ਆਉਂਦਾ ਪਰਮੇਸ਼ਰ ਦੀ ਬਾਣੀ ਹੈ,
ਨਹੀਂ ਤਾਂ ਫਿਰ ਆਉਣਾ ਸੀ ਪਰ। ਹਾਂਜੀ
ਇਹ ਉਹਦਾ ਭਾਣਾ ਆਉਂਦਾ ਜਾਂ ਮੇਰਾ ਭਾਣਾ ਆਉਂਦਾ,
ਠੀਕ ਹੈ ਜੀ,
ਇਹਦਾ ਭਾਣਾ ਆਉਂਦਾ, ਉਹਦਾ ਭਾਣਾ ਆਉਂਦਾ, ਤੇ ਤੇਰਾ ਭਾਣਾ ਕਹਿੰਦਾ ਉਹ ਸਿੱਧੀ ਪਰਮੇਸ਼ਰ ਵੱਲੋਂ ਗੱਲ ਹੈ। ਇਹਨੂੰ ਜੀਵ ਨੂੰ ਕਿਹਾ ਤੇਰਾ ਭਾਣਾ, ਦੋਹਾਂ ਨੂੰ ਕਿਹਾ ਚਿੱਤਰ ਮਨ ਨੂੰ, ਦੋਹਾਂ ਨੂੰ ਕਿਹਾ ਵੀ ਤੇਰਾ ਹੀ ਭਾਣਾ।
ਠੀਕ ਹੈ ਜੀ। ਪਰ ਇਹ ਬਹੁਤ ਵੱਡਾ ਭੁਲੇਖਾ ਹੈ, ਅਸੀਂ ਸੋਚਦੇ ਹਾਂ ਪਰਮੇਸ਼ਰ ਇਹ ਕਰਾਉਂਦਾ ਸਾਤੋਂ ਤੇ ਨਾਲੇ ਅਸੀਂ ਦੋਸ਼ੀ ਵੀ ਹੋਈ ਜਾਂਦੇ ਹਾਂ ਫਿਰ।
ਹਾਂ ਹਾਂ ਹਾਂ, ਇਹ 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 ਸਵਾਲ ਤਾਂ ਇੱਕ ਬਹੁਤ ਬੜਾ ਹੈ ਜਿਹਦਾ ਜਵਾਬ ਕਿਤੇ ਹੈ ਨਹੀਂ। ਵੀ ਪੁੰਨ ਪਾਪ ਸਾਨੂੰ ਕਾਹਦੇ ਲੱਗਦਾ ਜੇ ਉਹਦਾ ਹੀ ਭਾਣਾ? ਇਹ ਸਵਾਲ ਤਾਂ ਹੀ ਖੜਾ ਹੁੰਦਾ।
ਹਾਂਜੀ, ਨਾਲੇ ਬਹੁਤ ਵਾਰ ਜਦੋਂ ਫਾਇਦਾ ਹੁੰਦਾ ਅਸੀਂ ਕਹਿੰਦੇ ਹਾਂ ਇਹ ਅਸੀਂ ਕੀਤਾ, ਤਾਂ ਜੇ ਨੁਕਸਾਨ ਹੋ ਜਾਵੇ ਅਸੀਂ ਕਹਿੰਦੇ ਉਹਨੇ ਕੀਤਾ।
ਆਹੋ ਹਾਂ, ਇਹ ਇਹ ਵੀ ਗੱਲ ਹੈ, ਬਿਲਕੁਲ ਠੀਕ ਹੈ।
ਸੋ ਪਤਾ ਨਹੀਂ ਲੱਗਦਾ ਸਾਨੂੰ, ਮਰਨ ਜੀਵਨ ਕੀ ਸੋਝੀ ਸਾਨੂੰ ਹੈ ਨਹੀਂ।
ਇਹੀ ਹੁਕਮ ਬੁੱਝਣ ਵਾਲੀ ਗੱਲ ਹੈ। ਹੁਕਮ ਬੂਝ ਤਾਂ ਇਹ ਹੁਕਮ ਹੈ ਜਿਹੜਾ, ਇਹ ਬੁੱਝਣ ਵਾਲੀ ਗੱਲ ਹੀ ਹੈ।
ਅਗਲੀ ਪੰਕਤੀ ਹੈ ਜੀ, ਜੋ ਇਵ ਬੁੱਝੈ ਸੋ ਸਹਿਜ ਸਮਾਣਾ।
ਜੋ ਇਹ ਬੁਝਾਰਤ ਬੁੱਝ ਲਵੇ ਉਹ ਸਹਿ ਸਮਾਣਾ। ਤੇਰਾ ਭਾਣਾ ਕਿਹਨੂੰ ਕਿਹਾ, ਇਹੀ ਬੁੱਝਣ ਵਾਲੀ ਗੱਲ ਹੈ।
ਠੀਕ ਹੈ ਜੀ। ਕਹਿਤ ਕਬੀਰ ਕਿਲਬਿਖ ਗਏ ਖੀਣਾ, ਮਨ ਭਇਆ ਜਗਜੀਵਨ ਲੀਣਾ।
ਕਬੀਰ ਕਹਿੰਦਾ ਜਿਹੜੇ ਕਿਲਵਿਖ ਸੀਗੇ, ਕਿਲਵਿਖ ਕੀ ਹੁੰਦੇ ਨੇ? ਕਿੱਲ ਹੁੰਦੇ ਨੇ ਦੁੱਖ ਚੁਭਣ ਵਾਲੇ ਕੰਡੇ, ਬਿਖ ਮਾਇਆ ਦੇ। ਮਾਇਆ ਕਰਕੇ ਜਿਹੜੀਆਂ ਸਾਨੂੰ ਚਿੰਤਾਵਾਂ ਨੇ, ਆਹ ਨਹੀਂ ਹੈ, ਉਹ ਨਹੀਂ ਹੈ, ਉਹ ਨਹੀਂ ਹੈ, ਕੀ ਕਰਾਂਗੇ, ਉਹ ਸਾਨੂੰ ਹਰ ਵਕਤ ਸਾਡੀ ਮਾਇਆ ਦੀਆਂ ਇੱਛਾਵਾਂ ਨੇ ਜਿਹੜੀਆਂ ਪੂਰੀਆਂ ਨਹੀਂ ਹੁੰਦੀਆਂ, ਉਹਦਾ ਦੁੱਖ ਹੁੰਦਾ ਸਾਨੂੰ। ਇਹ ਕਹਿੰਦੇ ਖੀਣਾ, ਭੁੱਖ ਨਹੀਂ ਰਹੀ ਮਾਇਆ ਦੀ। ਉਹ ਪਤਾ ਸਮਝ ਆ ਗਈ ਵੀ ਉਹ ਜਿਹੜਾ ਦੇਣਾ ਉਹਨੇ ਓਨਾ ਹੀ ਦੇਣਾ, ਉਹ ਤਾਂ ਭੱਜਣ ਦਾ ਮਾਇਆ ਦੀ ਮਗਰ ਲੋੜ ਨਹੀਂ ਹੈਗੀ। ਜੋ ਦਊਗਾ ਉਹ ਖਾਈ ਜਾਓ, ਭੱਜੇ ਤੇ ਜ਼ਿਆਦਾ ਨਹੀਂ ਦੇਣਾ, ਬੈਠੇ ਤੇ ਘੱਟ ਨਹੀਂ ਦੇਣਾ, ਉਹਨੇ ਓਨਾ ਹੀ ਦੇਣਾ ਜਿੰਨਾ ਸਾਡੇ ਹਿੱਸੇ 'ਚ ਉਹਨੇ ਲਿਖਿਆ ਓਨਾ ਦੇਈ ਜਾਣਾ ਉਹਨੇ। ਜਦ ਇਹ ਸਮਝ ਆ ਗਈ ਕਿਲਵਿਖ ਭਏ ਖੀਣਾ, ਜਾਂ ਭਾਣੇ ਦੇ ਵਿੱਚ ਆ ਗਿਆ ਵੀ ਤੇਰਾ ਭਾਣਾ ਮੀਠਾ ਲੱਗਾ, ਨਾਮ ਪਦਾਰਥ ਜ਼ਰੂਰ Nanak ਮੰਗੈ, ਮਾਇਆ ਦਾ ਪਦਾਰਥ ਨਹੀਂ ਮੰਗਦਾ ਹੈ। ਮਾਇਆ ਦੀ ਡਿਮਾਂਡ ਘੱਟ ਕੇ ਨਾਮ ਪਦਾਰਥ ਦੀ ਮੰਗ ਆ ਗਈ, ਪਰ ਫਿਰ ਕਿਲਵਿਖ ਖੀਣਾ ਹੋ ਗਏ, ਕਿਲਵਿਖ ਭਏ ਖੀਣਾ ਤੇ ਮਨ ਕੀ ਹੈ ਜਗ ਜੀਵਨ ਦੇ ਵਿੱਚ ਆਪਣੇ ਮੂਲ ਦੇ ਵਿੱਚ ਮਨ ਲੀਨ ਹੋ ਗਿਆ।
ਜਗ ਜੀਵਨ ਕੌਣ ਹੈ? ਸਰੀਰ ਦਾ ਜੀਵਨ ਕਿਹਦੇ ਕਰਕੇ? ਜਿਹੜਾ ਸਾਹ ਲੈਂਦਾ। ਜਗ ਸਰੀਰ ਨੂੰ ਕਹਿੰਦੇ ਨੇ। ਸਰੀਰ ਦਾ ਜੀਵਨ ਸਾਹ ਵਾਲੇ ਵਾਸ ਜਿਹੜਾ ਸਾਹ ਲੈ ਰਿਹਾ ਉਹਦਾ ਉਹਦੇ ਉਹਦਾ ਉਹੀ ਕਾਰਨ ਹੈ ਜੀਵਨ ਦਾ। ਸਰੀਰ ਦੇ ਜੀਵਨ ਦਾ ਕਾਰਨ ਉਹ ਹੈ ਜਿਹੜਾ ਜਿਹਦੀ ਵਜ੍ਹਾ ਨਾਲ ਸਾਹ ਆ ਰਿਹਾ। ਫਿਰ ਉਹ ਤਾਂ ਮੂਲ ਹੈ ਸਾਡਾ। ਅਸੀਂ ਤਾਂ ਸੌਂ ਜਾਂਦੇ ਹਾਂ, ਸਾਹ ਫਿਰ ਵੀ ਆਉਂਦਾ। ਇਹ ਫਿਰ ਜੀ ਮਨ ਮਨ ਜਿਹੜਾ ਸੀ ਆਪਣੇ ਮੂਲ ਦੇ ਵਿੱਚ ਸਮਾ ਗਿਆ। ਹਾਂਜੀ
ਠੀਕ ਹੈ ਜੀ, ਇੱਥੇ ਸ਼ਬਦ ਦੀ ਸਮਾਪਤੀ ਹੈ ਜੀ।
ਜੀ।